ਨਾਲ Building ਡਿੱਗਣ ਦੇ ਨਾਲ ਅੱਠ ਲੋਕਾਂ ਦੀ ਮੌਤ ਹੋ ਚੁੱਕੀ ਹੈ, ਜਦਕਿ ਅਠਾਈ ਦੇ ਅ, ਕਰੀਬ ਲੋਕ ਜਿਹੜੇ ਨੇ ਉਹ ਅਜੇ ਵੀ ਗੰਭੀਰ ਰੂਪ ਦੇ ਨਾਲ ਜ਼ਖਮੀ ਦੱਸੇ ਜਾ ਰਹੇ ਨੇ। ਤਾਂ ਰੈਸਕਿਊ ਆਪਰੇਸ਼ਨ ਚਲਾਇਆ ਜਾ ਰਿਹਾ ਹੈ। ਬੀਤੀ ਰਾਤ ਤੋਂ ਹੀ ਹੁਣ ਤੱਕ ਰੈਸਕਿਊ ਆਪਰੇਸ਼ਨ ਜਾਰੀ ਹੈ। ਜੀ ਹਾਂ, ਬੜਾ ਹੀ ਖੌਫਨਾਕ ਤੇ ਭਿਆਨਕ ਹਾਦਸਾ ਇਹ ਵਾਪਰਿਆ ਹੈ। Building ਡਿੱਗਣ ਦੇ ਨਾਲ ਅੱਠ ਲੋਕਾਂ ਦੀ ਹੁਣ ਤੱਕ ਮੌਤ ਹੋ ਚੁੱਕੀ ਹੈ ਤੇ ਅਠਾਈ ਦੇ ਕਰੀਬ ਲੋਕ ਜਿਹੜੇ ਉਹ ਜ਼ਖਮੀ ਦੱਸੇ ਜਾ ਰਹੇ ਨੇ। ਇਹ ਤੜਕਸਾਰ ਦੀਆਂ ਅਸੀਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਬਿਲਕੁਲ ਤਾਜ਼ੀਆਂ ਤਸਵੀਰਾਂ ਨੇ, ਜਿੱਥੇ ਅਜੇ ਵੀ ਰੈਸਕਿਊ ਆਪਰੇਸ਼ਨ ਚਲਾਇਆ ਜਾ ਰਿਹਾ ਹੈ। ਮਲਬੇ ਨੂੰ ਕਰੇਨਾਂ ਦੇ ਜ਼ਰੀਏ ਹਟਾਇਆ ਜਾ ਰਿਹਾ ਹੈ। ਅਜੇ ਵੀ ਲੋਕ ਮਲਬੇ ਦੇ ਹੇਠਾਂ ਦੱਬੇ ਹੋਣ ਦੀ ਸ਼ੰਕਾ ਜਤਾਈ ਜਾ ਰਹੀ ਹੈ। ਦੱਸ ਦਈਏ ਕਿ ਇੱਥੇ ਮੰਜ਼ਿਲ ਦੇ ਵਿੱਚ ਦੋ ਅਪਾਰਟਮੈਂਟ ਬਣੇ ਹੋਏ ਸੀ। Building ਦੇ ਵਿੱਚ ਇੱਕ ਦੇ ਵਿੱਚ ਡਰੱਗ ਵੇਅਰ ਹਾਊਸ ਦਾ ਕੰਮ ਸੀਗਾ ਔਰ ਦੂਸਰੇ ਦੇ ਵਿੱਚ ਦੂਸਰੀ ਮੰਜ਼ਿਲ ਦੇ ਵਿੱਚ ਅਸੀਂ ਗੱਲ ਕਰੀਏ ਤਾਂ ਉੱਥੇ ਪੈਕਿੰਗ ਦਾ ਕੰਮ ਚੱਲਦਾ ਸੀਗਾ। ਤਾਂ ਵੱਡੀ ਗਿਣਤੀ ਦੇ ਵਿੱਚ ਮਜ਼ਦੂਰ ਵਰਗ ਜਿਹੜਾ ਸੀ ਉਹ ਇਸ Building ਦੇ ਵਿੱਚ ਕੰਮ ਕਰਦਾ ਸੀ ਔਰ ਜਦੋਂ ਇਹ Building ਡਿੱਗਦੀ ਹੈ ਤਾਂ ਸਾਰੇ ਮਜ਼ਦੂਰ ਜਿਹੜੇ ਹੈ ਉਹ Building ਦੇ ਹੇਠਾਂ ਆ ਜਾਂਦੇ ਨੇ। ਅੱਠ ਲੋਕਾਂ ਦੀ ਹੁਣ ਤੱਕ ਮੌਤ ਹੋ ਚੁੱਕੀ ਹੈ। ਚਾਰ ਲੋਕਾਂ ਦੀ ਮੌਕੇ ਤੇ ਮੌਤ ਹੋਈ ਸੀ ਔਰ ਚਾਰ ਲੋਕਾਂ ਨੂੰ ਮਲਬੇ ਦੇ ਹੇਠੋਂ ਕੱਢਿਆ ਗਿਆ ਸੀ। ਟੋਟਲ ਹੁਣ ਤੱਕ ਅੱਠ ਲੋਕਾਂ ਦੀ ਮੌਤ ਹੋ ਚੁੱਕੀ ਹੈ। ਰਾਤ ਤੋਂ ਹੀ ਲਗਾਤਾਰ ਰੈਸਕਿਊ ਆਪਰੇਸ਼ਨ ਚਲਾਇਆ ਜਾ ਰਿਹਾ ਹੈ। ਐਨਡੀਆਰਐਫ ਦੀਆਂ ਟੀਮਾਂ, ਐਸਡੀਆਰਐਫ ਦੀਆਂ ਟੀਮਾਂ, ਨਗਰ ਨਿਗਮ ਦਾ ਪ੍ਰਸ਼ਾਸਨ, ਟਰਾਂਸਪੋਰਟ ਨਿਗਮ ਦਾ ਪ੍ਰਸ਼ਾਸਨ ਜਿਹੜਾ ਉਹ ਲੱਗਿਆ ਹੋਇਆ ਕਿ ਜਲਦੀ ਤੋਂ ਜਲਦੀ ਰੈਸਕਿਊ ਆਪਰੇਸ਼ਨ ਨੂੰ ਖਤਮ ਕੀਤਾ ਜਾਵੇ, ਤਾਂ ਜੋ ਲੋਕ ਜਿਹੜੇ ਹੈ ਜਿਨ੍ਹਾਂ ਦਾ ਅਜੇ ਤੱਕ ਵੀ ਖਦਸ਼ਾ ਜਤਾਇਆ ਜਾ ਰਿਹਾ, ਜਿਹੜੇ ਲੋਕ ਨਾਲ ਕੰਮ ਕਰਦੇ ਸੀ ਉਹਨਾਂ ਦਾ ਕਹਿਣਾ ਹੈ ਕਿ ਲੋਕ ਜ਼ਿਆਦਾ ਸੀ, ਅਜੇ ਤੱਕ ਵੀ ਹੋਰ ਲੋਕ ਜਿਹੜੇ ਆ ਉਹ ਹੇਠਾਂ ਦੱਬੇ ਹੋ ਸਕਦੇ ਨੇ। ਤਾਂ ਰੈਸਕਿਊ ਆਪਰੇਸ਼ਨ ਦੀਆਂ ਤਸਵੀਰਾਂ ਲਾਈਵ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਅਜੇ ਵੀ ਕਰੇਨਾਂ ਦੇ ਜ਼ਰੀਏ ਮਲਬਾ ਜਿਹੜਾ ਆ, ਕਿਉਂਕਿ ਵੱਡੀ Building ਸੀ, ਦੋ ਮੰਜ਼ਲਾ ਇਮਾਰਤ ਦੱਸੀ ਜਾ ਰਹੀ ਹੈ। ਇੱਕ ਮੰਜ਼ਲ ਦੇ ਵਿੱਚ ਪੈਕਿੰਗ ਕੰਪਨੀ ਦਾ ਕੰਮ ਚੱਲਦਾ ਸੀਗਾ ਔਰ ਦੂਸਰੀ ਮੰਜ਼ਲ ਦੇ ਵਿੱਚ ਡਰੱਗ ਵੇਅਰ ਹਾਊਸ ਦਾ ਕੰਮ ਸੀ ਔਰ ਵੱਡੀ ਗਿਣਤੀ ਦੇ ਵਿੱਚ ਜਿਹੜੇ ਵਰਕਰ ਨੇ ਉਹ ਕੰਮ ਕਰਦੇ ਸੀ। ਔਰ ਜਦੋਂ Building ਡਿੱਗਦੀ ਹੈ, ਹਾਲਾਂਕਿ Building ਡਿੱਗਣ ਦਾ ਕਾਰਨ ਅਜੇ ਨੈਚੁਰਲ ਤੌਰ ਤੇ ਦੱਸਿਆ ਗਿਆ ਹੈ ਕਿ ਨੈਚੁਰਲ ਡਿਜ਼ਾਸਟਰ ਦੇ ਕਾਰਨ ਇਹ Building ਡਿੱਗੀ ਹੈ। ਅਜੇ ਕੋਈ ਵੀ ਪੁਖਤਾ ਜਾਣਕਾਰੀ ਜਿਹੜੀ ਉਹ ਪ੍ਰਸ਼ਾਸਨ ਦੇ ਵੱਲੋਂ ਨਹੀਂ ਦਿੱਤੀ ਗਈ, ਪਰ ਜਦੋਂ ਹੀ Building ਡਿੱਗਦੀ ਹੈ ਤਾਂ ਸਾਰੇ ਮਜ਼ਦੂਰ ਜਿਹੜੇ ਆ Building ਦੇ ਹੇਠਾਂ ਆ ਜਾਂਦੇ ਨੇ ਔਰ ਅਜੇ ਵੀ ਰੈਸਕਿਊ ਆਪਰੇਸ਼ਨ ਚਲਾਇਆ ਜਾ ਰਿਹਾ। ਜਿਹੜੇ ਲੋਕ ਥੱਲੇ ਫਸੇ ਹੋਏ ਨੇ ਮਲਬੇ ਦੇ, ਆਸ਼ੰਕਾ ਜਤਾਈ ਜਾ ਰਹੀ ਹੈ ਕਿ ਅਜੇ ਵੀ ਕਾਫੀ ਲੋਕ ਮਲਬੇ ਦੇ ਹੇਠਾਂ ਦੱਬੇ ਹੋਏ ਨੇ, ਜਦ ਕਿ ਅੱਠ ਲੋਕਾਂ ਦੀ ਮੌਤ ਹੋ ਚੁੱਕੀ ਹੈ ਤੇ ਅਠਾਈ ਦੇ ਕਰੀਬ ਲੋਕ ਜਿਹੜੇ ਨੇ ਗੰਭੀਰ ਦੱਸੇ ਜਾ ਰਹੇ ਨੇ, ਜਿਨ੍ਹਾਂ ਨੂੰ ਰੈਸਕਿਊ ਕਰਕੇ ਹਸਪਤਾਲ ਦੇ ਵਿੱਚ ਭਰਤੀ ਕਰਵਾ ਦਿੱਤਾ ਗਿਆ, ਜੇਰੇ ਇਲਾਜ ਨੇ, ਉਹਨਾਂ ਦਾ ਇਲਾਜ ਚੱਲ ਰਿਹਾ ਹੈ। ਬਾਕੀ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਬੜੀਆਂ ਹੀ ਭਿਆਨਕ ਤਸਵੀਰਾਂ ਨੇ।
ਪੁਲਿਸ ਅਫਸਰ ਦੇ ਨਾਲ ਵੀ ਗੱਲਬਾਤ ਕੀਤੀ ਗਈ ਇਸ ਮਾਮਲੇ ਨੂੰ ਲੈ ਕੇ ਕਿ ਹੁਣ ਤੱਕ ਕਿੰਨੇ ਲੋਕਾਂ ਨੂੰ ਰੈਸਕਿਊ ਕੀਤਾ ਜਾ ਚੁੱਕਾ ਹੈ, ਇਸ Building ਡਿੱਗਣ ਦੀ ਵਜ੍ਹਾ ਕੀ ਰਹੀ ਹੈ ਇਸ ਹਾਦਸੇ ਦੀ, ਤਾਂ ਪੁਲਿਸ ਅਫਸਰ ਦੇ ਨਾਲ ਵੀ ਗੱਲਬਾਤ ਕੀਤੀ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ये अभी तक जो है कल से जो हमारा रेस्क्यू ऑपरेशन चल रहा है, इसमें आठ लोगों के जो है कोलैप्स होने की स्थिति आई हुई है, जिनकी हम लोग जो है इसका आगे मेडिकल कॉलेज वगैरह भेज करके इनकी जो इनके डेड बॉडी के संदर्भ में जो आवश्यक अन्य कार्रवाइयां हैं वो विधिक स्तर पर की जा रही हैं। अट्ठाईस लोग घायल हुए हैं, जिनका इलाज भी सुनिश्चित किया जा रहा है, उनका प्रॉपर इलाज कराया जा रहा है।
मृतकों की संख्या में क्या कुछ अपडेट?
मृतक की संख्या आठ है और हम उम्मीद करते हैं और हमारी प्रार्थना भी ईश्वर से ये कर रहे हैं कि यहाँ पर अब जो संवेदनशीलता के आधार पर रेस्क्यू ऑपरेशन तो पूरा किया जा रहा है, लेकिन ऐसा लग रहा है कि जो लोग अभी तक जो जिसके कोलैप्स होने की स्थिति थी उनको हम लोग निकाल चुके हैं। बाकी लोगों के लिए भी हम लोग संवेदनशीलता के साथ कार्य कर रहे हैं।
कितना क्या कुछ अनुमानित लग रहा है, कितने समय में रेस्क्यू ऑपरेशन कंप्लीट कर लिया जाएगा?
हम ये मान के चल रहे हैं कि ये रेस्क्यू ऑपरेशन हम लोग पाँच छः घंटे में और आगे पाँच छः घंटे में इसको फिनिश कर लेंगे और जो अगल बगल की जो बिल्डिंग्स हैं जो संवेदनशील हैं उसको भी सिक्योर कर रहे हैं।
एक बड़ी बात यह है कि जिस तरह से आपने बताया कि ये अनुमान लगाया जा रहा है कि अब कोई भी और मृतक या घायल मिलने की आशंकाएं नहीं है।
हाँ, आशंका नहीं है, फिर भी पूरी संवेदनशीलता के साथ इस कार्रवाई को जब तक हम पूर्ण नहीं कर रहे हैं तब तक पूरा ऑल ड्रिल्स जो है, all medical drills N D R F की, एस डी आर एफ की, हम लोग इसको पूरा कर रहे हैं कार्रवाई।
घायलों की क्या कुछ अपडेट है? घायलों की स्थिति?
घायलों के बारे में अभी घायलों की लगभग स्थिति ठीक है। अभी घायलों का पूरा पूरा अभी जो हॉस्पिटल से हम लोगों को जो डॉक्टर्स वगैरह से जो अपडेट मिल रहा है उसके अनुसार सबका प्रॉपर इलाज हो रहा है। उनमें सारे लोगों को पूर्ण रूप से उनको कोई संवेदनशीलता नहीं है, उनकी जान बचाई है, बच गई है।
आखिरी सवाल है, क्या कुछ कौन कौन सी टीमें अभी यहाँ
अभी यहाँ पर जनपद स्तर की जो टीमें हैं हमारी लखनऊ कमिश्नरेट की, उस फोर्स की वगैरह की और जो हमारी टेक्निकल टीम, उसके अलावा स्टेट डिजास्टर रिलीफ फोर्स का और एन डी आर एफ की टीमें, टेक्निकल टीमें लगी हुई हैं।
एन डी आर एफ,
They are doing well. कोशिश किया जा रहा है कि समय से हम लोग इसको पूरा कर लें।
क्योंकि क्योंकि बारह घंटे ज्यादा बीत चुके हैं, क्या कुछ अनुमान लग पाया क्यों ये घटना हुई, किस तरह की क्या रीजन है?
देखिए, ये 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 इस, इसके इस ऑपरेशन में इस बात को पूरा ध्यान दिया जा रहा है कि ऑपरेशन के दौरान जल्दी से जल्दी अगर जिसमें भी कुछ संभावना है, कोई घायल ऐसा है जिसको हम हमारी ऑपरेशन की वजह से और कोई घायल ना हो, इसका पूरा पूरा ध्यान रखते हुए हम लोग ऑपरेशन को
घटना की जानकारी मिल पाई सर, क्या कुछ रीजन रहे घटना होने?
नहीं, कुछ नहीं, Building जर्जर थी तो इस जर्जर वजह से, Building की वजह से जो भी है वो नेचुरल डिजास्टर है, तो उसको हम लोग इसको पूरा कर रहे हैं कि यहाँ से जल्दी जल्दी काम पूरा कर लें।